ਪੰਜਾਬੀਓ, ਜੇਕਰ ਅੱਜ ਤੁਹਾਨੂੰ ਗਰਮੀ ਲੱਗ ਰਹੀ ਹੈ ਤੇ ਇਸ ਦੇ ਪਿੱਛੇ ਕਾਰਨ ਹੈ। ਜਾਣੋ ਅਲਰਟ ਜਾਰੀ ਹੋ ਗਿਆ ਹੈ ਤੇ ਕਿੰਨੇ ਤੋਂ ਕਿੰਨੇ ਵਜੇ ਘਰੇ ਘਰੋਂ ਨਿਕਲਣ ਤੇ ਅਲਰਟ ਇਹ ਜਾਰੀ ਹੋਇਆ ਹੈ, ਸਾਰਾ ਕੁਝ ਜਾਣ ਲਵੋ। ਦੋ ਦਿਨ ਜਿਹੜਾ ਹੈ ਉਹ ਸੂਰਜ ਅੱਗ ਦੇ ਗੋਲੇ ਛੱਡਣ ਵਾਲਾ ਹੈ, ਚਮੜੀ ਜਿਹੜੀ ਹੈ ਉਹ ਸੜ ਸਕਦੀ ਹੈ। ਗਰਮੀ ਕਿੰਨੇ ਦਿਨ ਵਧਣ ਵਾਲੀ ਹੈ ਤੇ ਕਿੰਨੇ ਦਿਨ ਤੁਸੀਂ ਘਰੋਂ ਜਿਹੜਾ ਜ਼ਰੂਰੀ ਬਿਨਾਂ ਕੰਮ ਤੋਂ ਨਹੀਂ ਨਿਕਲਣਾ, ਸਾਰਾ ਕੁਝ ਜਿਹੜਾ ਹੈ ਉਹ ਜਾਣ ਲਵੋ। ਪੰਜਾਬ ਦੇ ਮੌਸਮ ਨੂੰ ਲੈ ਕੇ ਅਲਰਟ ਜਾਰੀ ਹੋਇਆ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਮੌਸਮ ਨੂੰ ਲੈ ਕੇ ਬਹੁਤ ਸਾਰੀਆਂ ਭਵਿੱਖਬਾਣੀਆਂ ਕੀਤੀਆਂ ਜਾਂਦੀਆਂ ਨੇ ਤੇ ਬਹੁਤ ਵਾਰ ਇਹ ਭਵਿੱਖਬਾਣੀਆਂ ਸੱਚ ਵੀ ਹੁੰਦੀਆਂ ਨੇ। ਤੇ ਮੌਸਮ ਨੂੰ ਲੈ ਕੇ ਇੱਕ ਹੋਰ ਭਵਿੱਖਬਾਣੀ ਜਿਹੜੀ ਹੈ ਹੋਈ ਹੈ ਕਿ ਹੀਟ ਵੇਵ ਜਿਹੜਾ ਹੈ ਉਹ ਹੋਣ ਵਾਲਾ ਹੈ ਤੇ ਇਸ ਦੇ ਨਾਲ ਜਿਹੜਾ ਹੈ ਉਹ ਵੱਡੇ ਨੁਕਸਾਨ ਤੁਹਾਡੇ ਸਰੀਰ ਨੂੰ, ਤੁਹਾਡੀ ਚਮੜੀ ਨੂੰ ਜਿਹੜਾ ਹੈ ਹੋ ਸਕਦਾ ਹੈ। ਜੀ ਹਾਂ, ਦੱਸ ਦਈਏ ਕਿ ਨੌ ਜੂਨ ਅਤੇ ਦਸ ਜੂਨ ਦੇ ਲਈ ਇਹ ਅਲਰਟ ਜਾਰੀ ਹੋਇਆ ਹੈ। ਯੈਲੋ ਅਲਰਟ ਹੈ ਕਿ ਗਰਮੀ ਜਿਹੜੀ ਹੈ ਉਹ ਵੱਧ ਸਕਦੀ ਹੈ, ਤੁਹਾਨੂੰ ਬਾਹਰ ਜਿਹੜਾ ਹੈ ਉਹ ਸੇਕ ਜਿਹੜਾ ਹੈ ਉਹ ਲੱਗ ਸਕਦਾ ਹੈ। ਜੀ ਹਾਂ, ਦੱਸ ਦਈਏ ਕਿ ਜੂਨ ਦਾ ਮਹੀਨਾ ਜਿਵੇਂ ਹੀ ਸ਼ੁਰੂ ਹੋਇਆ ਤੇ ਲਗਾਤਾਰ ਲੋਕਾਂ ਵੱਲੋਂ ਬਹੁਤ ਵਾਰ ਕਿਹਾ ਗਿਆ ਕਿ ਇੰਨੀ ਗਰਮੀ ਜਿਹੜੀ ਉਹ ਜੂਨ ਦੇ ਵਿੱਚ ਨਹੀਂ ਪੈ ਰਹੀ ਹੈ, ਮੌਸਮ ਜਿਹੜਾ ਉਹ ਠੰਡਾ ਹੈ, ਪਰ ਅੱਜ ਜੋ ਹੈ ਜਿੰਨੀ ਗਰਮੀ ਹੈ ਜਿਸ ਦੇ ਨਾਲ ਲੋਕ ਜਿਹੜੇ ਨੇ ਉਹ ਪਰੇਸ਼ਾਨ ਹੋ ਚੁੱਕੇ ਨੇ। ਏਸੀ ਵੀ ਜਿਹੜਾ ਉਹ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ, ਗਰਮੀ ਇੰਨਾ ਜ਼ਿਆਦਾ ਵੱਧ ਗਈ ਹੈ, ਜਿਸ ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਹੋਇਆ ਹੈ ਔਰ ਖਾਸ ਕਰਕੇ ਕਿਹਾ ਗਿਆ ਹੈ ਕਿ ਬਾਰਾਂ ਤੋਂ ਤਿੰਨ ਜਿਹੜਾ ਹੈ ਉਹ ਜੇਕਰ ਕੋਈ ਤੁਹਾਨੂੰ ਜ਼ਰੂਰੀ ਕੰਮ ਨਹੀਂ ਹੈ ਤੇ ਬਾਰਾਂ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜੋ ਹੈ ਆਪਣੇ ਘਰੋਂ, ਆਪਣੇ ਦਫ਼ਤਰੋਂ ਜਿਹੜਾ ਹੈ ਤੁਸੀਂ ਨਾ ਨਿਕਲੋ, ਕਿਉਂਕਿ ਚਮੜੀ ਜਿਹੜੀ ਹੈ ਉਹਦੇ ਨਾਲ ਸੜ ਸਕਦੀ ਹੈ। ਸੇਕ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਕਿ ਇਸ ਸਮੇਂ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ ਹੈ। ਕਿਹਾ ਜਾ ਰਿਹਾ ਕਿ ਇਹ ਸਾਰਾ ਕੁਝ ਜਿਹੜਾ ਹੈ ਗਲੋਬਲ ਵਾਰਮਿੰਗ ਦੇ ਕਰਕੇ ਹੋ ਰਿਹਾ ਹੈ ਅਤੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਵੱਧ ਤੋਂ ਵੱਧ ਪੇੜ ਅਤੇ ਦਰਖਤ ਜਿਹੜੇ ਨੇ ਉਹ ਲਗਾਏ ਜਾਣ, ਨਹੀਂ ਤਾਂ ਲੋਕਾਂ ਦਾ ਇਸੇ ਤਰੀਕੇ ਨਾਲ ਬੁਰਾ ਹਾਲ ਹੋਵੇਗਾ। ਸੋ ਗਰਮੀ ਜਿਹੜੀ ਹੈ ਉਹ ਦੋ ਦਿਨ ਵਧਣ ਦੀ ਗੱਲ ਜਿਹੜੀ ਉਹ ਆਖੀ ਗਈ ਹੈ। ਨੌ ਜੂਨ ਅਤੇ ਦਸ ਜੂਨ ਨੂੰ ਲੈ ਕੇ ਇਹ ਅਲਰਟ ਜਾਰੀ ਹੋਇਆ ਹੈ। ਸੋ ਜੇਕਰ ਤੁਹਾਨੂੰ ਕੋਈ ਜ਼ਰੂਰੀ ਨਹੀਂ ਹੈ, ਜੇਕਰ ਤੁਹਾਨੂੰ ਜ਼ਰੂਰੀ ਕੰਮ ਨਹੀਂ ਪੈ ਰਿਹਾ ਤਾਂ ਤੁਸੀਂ ਘਰੋਂ ਨਿਕਲਣ ਤੋਂ ਗੁਰੇਜ਼ ਕਰੋ। ਸੋ ਇਹ ਲਗਾਤਾਰ ਮੌਸਮ ਦੇ ਵੱਲੋਂ ਵੱਖ-ਵੱਖ ਭਵਿੱਖਬਾਣੀਆਂ ਕੀਤੀਆਂ ਜਾਂਦੀਆਂ ਨੇ ਤੇ ਫਿਰ ਤੋਂ ਜਿਹੜੀ ਹੈ ਉਹ ਹੀਟ ਵੇਵ ਨੂੰ ਲੈ ਕੇ ਜਿਹੜਾ ਹੈ ਇਹ ਭਵਿੱਖਬਾਣੀ ਕੀਤੀ ਗਈ ਹੈ ਕਿ ਗਰਮੀ ਜਿਹੜੀ ਆ ਉਹ ਵੱਧ ਸਕਦੀ ਹੈ। ਔਰ ਖਾਸ ਕਰਕੇ ਅਸੀਂ ਇਹ ਵੀ ਅਪੀਲ ਕਰਨਾ ਚਾਹਾਂਗੇ ਕਿ ਤੁਹਾਡੇ ਆਲੇ ਦੁਆਲੇ ਕੋਈ ਪੰਛੀ ਜਾਂ ਕੋਈ ਜਾਨਵਰ ਜਿਹੜੇ ਨੇ ਉਹ ਹੈਗੇ ਨੇ ਤੇ ਉਹਨਾਂ ਦੇ ਲਈ ਪਾਣੀ ਦਾ ਪ੍ਰਬੰਧ ਜ਼ਰੂਰ ਰੱਖੋ, ਤਾਂ ਕਿ ਗਰਮੀ ਦੇ ਵਿੱਚ ਪੰਛੀਆਂ ਨੂੰ, ਜਾਨਵਰਾਂ ਨੂੰ ਜਿਹੜਾ ਹੈ ਉਹ ਪਾਣੀ ਮਿਲ ਸਕੇ, ਕਿਉਂਕਿ ਇਨਸਾਨ ਜਿਹੜਾ ਹੈ ਉਹ ਘਰਾਂ ਦੇ ਵਿੱਚ ਲੁੱਕ ਕੇ ਜਿਹੜਾ ਹੈ ਉਹ ਆਪਣੇ ਆਪ ਨੂੰ ਸੇਕ ਤੋਂ ਬਚਾ ਸਕਦਾ ਹੈ, ਪਰ ਜਾਨਵਰ ਅਤੇ ਪੰਛੀ ਜਿਹੜੇ ਨੇ ਉਹ ਬਹੁਤ ਵਾਰ ਇਨਸਾਨਾਂ ਦੇ ਸਹਾਰੇ ਹੀ ਜਿਹੜੇ ਨੇ ਉਹ ਘੁੰਮਦੇ ਨੇ। ਸੋ ਹੋ ਸਕੇ ਤੇ ਪਾਣੀ ਦਾ ਪ੍ਰਬੰਧ ਜਿਹੜਾ ਹੈ ਉਹ ਜ਼ਰੂਰ ਕੀਤਾ ਜਾਵੇ ਉਹ ਪੰਛੀਆਂ ਦੇ ਲਈ ਅਤੇ ਜੋ ਹੈ ਜਾਨਵਰਾਂ ਦੇ ਲਈ। ਬਾਕੀ ਗਲੋਬਲ ਵਾਰਮਿੰਗ ਨੂੰ ਲੈ ਕੇ ਵੀ ਅਪੀਲ ਕੀਤੀ ਗਈ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਪੇੜ ਜਿਹੜੇ ਨੇ ਉਹ ਲਗਾਏ ਜਾਣ ਤਾਂ ਕਿ ਇਸ ਗਰਮੀ ਤੋਂ ਰਾਹਤ ਮਿਲ ਸਕੇ। ਸੋ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਕੀ ਅੱਜ ਤੁਹਾਨੂੰ ਵੀ ਗਰਮੀ ਲੱਗ ਰਹੀ ਹੈ ਜਾਂ ਨਹੀਂ, ਤੁਹਾਨੂੰ ਬਾਕੀ ਦਿਨਾਂ ਦੇ ਮੁਕਾਬਲੇ ਅੱਜ ਜੋ ਹੈ ਤੁਹਾਨੂੰ ਸੇਕ ਮਹਿਸੂਸ ਹੋ ਰਿਹਾ ਹੈ ਜਾਂ ਨਹੀਂ, ਅਤੇ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਲਿਖਣਾ ਤਾਂ ਕਿ ਪਤਾ ਲੱਗ ਸਕੇ ਕਿ ਕਿਹੜੇ-ਕਿਹੜੇ ਸ਼ਹਿਰ ਦੇ ਵਿੱਚ ਇਸ ਸਮੇਂ ਗਰਮੀ ਹੈ।